ਕੋਨੇ-ਕੋਨੇ ਤੋਂ ਆਏ ਸ਼੍ਰੋਮਣੀ ਅਕਾਲੀ ਦਲ ਦੇ ਪਰਿਵਾਰ ਦੇ ਮੈਂਬਰ ਤੇ ਬਾਦਲ ਪਰਿਵਾਰ ਦੇ ਮੈਂਬਰ ਸਾਹਿਬਾਨ, ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਬਾਦਲ ਸਾਹਿਬ ਬਹੁਤ ਢਿੱਲੇ ਹੋ ਗਏ, ਉਹਨਾਂ ਨੇ ਮੈਨੂੰ ਬੁਲਾਇਆ ਤੇ ਮੈਨੂੰ ਕਹਿੰਦੇ, ਹਸਪਤਾਲ ਸੀ ਚੰਡੀਗੜ੍ਹ, ਕਹਿੰਦੇ ਕਾਕਾ ਹੁਣ ਤੂੰ ਜਲਾਲਾਬਾਦ ਦਾ ਖਹਿੜਾ ਛੱਡੀਂ ਤੇ ਅੱਜ ਦੇ ਬਾਅਦ ਤੂੰ ਜ਼ਿੰਮੇਵਾਰੀ ਲੰਬੀ ਦੀ ਲਈ। ਲੰਬੀ ਐ ਨਾ ਮਹਿਸੂਸ ਕਰਨ ਲੋਕ ਕਿ ਮੇਰੇ ਬਾਅਦ ਲਵਾਰਿਸ ਹੋ ਗਿਆ। ਤੇ ਮੈਂ ਉਦੋਂ ਹੀ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਜੀ ਘਰ ਤੁਹਾਡਾ ਹੈ, ਹਲੇ ਤੁਸੀਂ ਸੰਭਾਲਣਾ। ਤੇ ਪਰ ਜਦੋਂ ਬੰਦੇ ਨੂੰ ਪਤਾ ਹੀ ਲੱਗ ਜਾਂਦਾ ਹੈ, ਮੈਂ ਤੁਹਾਨੂੰ ਇੰਨਾ ਕਹਿਣਾ ਚਾਹੁੰਦਾ, ਆਹ ਸਾਡਾ ਘਰ ਹੈ। ਜੋ ਸੇਵਾ ਬਾਦਲ ਸਾਹਿਬ ਨੇ ਕੀਤੀ, ਜੋ ਪਰਿਵਾਰ ਮੈਨੂੰ ਰੱਖਿਆ, ਕੋਸ਼ਿਸ਼ ਕਰੂੰਗਾ ਕਿ ਉਹ ਤੋਂ ਵੱਧ ਮੈਂ ਸੇਵਾ ਕਰ ਸਕਾਂ। ਮੈਨੂੰ ਕੋਈ ਲਾਲਚ ਸੱਤਾ ਦੀ ਨਹੀਂ ਹੈ, ਮੁੱਖ ਮੰਤਰੀ ਬਣਨ ਦੀ ਨਹੀਂ ਹੈ। ਮੈਨੂੰ ਪੰਦਰਾਂ ਸਾਲ ਪਹਿਲੇ ਜਦ ਦੂਜੀ ਵਾਰ ਬਾਦਲ ਸਾਹਿਬ ਚੀਫ ਮਿਨਿਸਟਰ ਬਣੇ, ਮੈਨੂੰ ਬੁਲਾਇਆ, ਕਹਿੰਦੇ ਜੀ ਹੁਣ ਸਹੁੰ ਤੂੰ ਚੱਕ। ਮੈਂ ਕਿਹਾ ਜੀ ਨਾ। ਮੈਂ ਕਿਹਾ ਜੀ ਜਿੰਨੋਂ ਤੱਕ ਤੁਸੀਂ ਜਿਉਂਦੇ ਹੋ ਮੁੱਖ ਮੰਤਰੀ ਤੁਸੀਂ ਬਣਨਾ ਹੈ। ਆਹ ਜਿਹੜੀ ਮਿਹਨਤ ਹੈ, ਜੋ ਕਮਾਈ ਹੈ, ਤੁਹਾਡੀ ਜਾਇਦਾਦ ਹੈ। ਮੈਨੂੰ ਉਹਦੇ ਦੌਰਾਨ ਵੀ ਕਈ ਵਾਰ ਸਾਲ ਬਾਅਦ, ਕਾਕਾ ਹੁਣ ਤੂੰ ਤੂੰ ਜ਼ਿੰਮੇਵਾਰੀ ਲੈ। ਮੈਂ ਕਿਹਾ ਜੀ ਨਾ। ਤੇ ਪ੍ਰਮਾਤਮਾ ਮਿਹਰ ਕਰਦਾ, ਜੇ ਪਿਛਲੀ ਵਾਰ ਆਪਣੀ ਸਰਕਾਰ ਬਣਦੀ ਤੇ ਬਾਦਲ ਸਾਹਿਬ ਤੇ ਐਮਐਲਏ ਬਣਨਾ, ਬਣਾਉਣਾ ਉਹਨਾਂ ਨੂੰ ਫਿਰ ਤੋਂ ਸੀ ਆਪਾਂ, ਉਹਨਾਂ ਦੀ ਦੇਣ ਨਹੀਂ ਦੇ ਸਕਦਾ। ਉਹ ਜਿਹਾ ਬਾਦਲ ਸਾਹਿਬ ਵਰਗਾ ਬਣਨਾ ਵੀ ਬੜਾ ਔਖਾ ਹੈ। ਅੱਛਾ, ਉਹਨਾਂ ਨੇ ਦਿਲੋਂ ਪਿਆਰ ਕੀਤਾ, ਸੇਵਾ ਕੀਤੀ ਦਿਲੋਂ। ਮੈਨੂੰ ਲੱਗਦਾ ਪਹਿਲੇ ਮੁੱਖ ਮੰਤਰੀ ਹੈ, ਮੈਂ ਕਿਹਾ ਹਿੰਦੁਸਤਾਨ ਦੇ ਇਤਿਹਾਸ ਵਿੱਚ, ਜਿਨ੍ਹਾਂ ਨੇ ਆਪਣੇ ਸੂਬੇ ਨਾਲ ਦਿਲੋਂ ਸੇਵਾ ਕੀਤੀ ਤੇ ਦਿਲੋਂ ਜਦੋਂ ਸਰਕਾਰ ਬਣਦੀ ਸੀ ਸਮਝਦੇ ਸੀ ਕਿ ਮੇਰੀ ਹੁਣ ਜ਼ਿੰਮੇਵਾਰੀ ਬਣ ਗਈ ਪੰਜਾਬ ਨੂੰ ਤੇ ਗਰੀਬ ਨੂੰ, ਕਿਸਾਨ ਨੂੰ, ਵਪਾਰੀ ਨੂੰ, ਸੂਬੇ ਨੂੰ ਅੱਗੇ ਲੈ ਕੇ ਜਾਣਾ। ਇੱਥੇ ਮੁੱਖ ਮੰਤਰੀ ਬਣਦੇ ਆ, ਮੁੱਖ ਮੰਤਰੀ ਦੀ ਸ਼ੌਂਕ ਪੂਰਾ ਕਰਨ ਵਾਸਤੇ ਮੇਰੇ ਕੋਲ ਗੱਡੀਆਂ ਆ ਗਈਆਂ, ਪੁਲਿਸ ਆ ਗਈ, ਦੂਜੀਆਂ ਗੱਲਾਂ। ਮੁੱਖ ਮੰਤਰੀ ਤੁਸੀਂ ਦੇ ਜਿੰਨੇ ਮਰਜ਼ੀ ਦੇਖ ਲਓ, ਭਾਵੇਂ ਕੈਪਟਨ ਹੈ, ਭਾਵੇਂ ਆ ਹੁਣ ਭਗਵੰਤ ਮਾਨ ਹੈ, ਉਹ ਮੁੱਖ ਮੰਤਰੀ ਬਣਦੇ ਟੌਰ ਵਾਸਤੇ, ਬਾਦਲ ਸਾਹਿਬ ਬਣਦੇ ਸੀ ਸੇਵਾ ਵਾਸਤੇ। ਇੰਨੀ ਗਰਮੀ ਵਿੱਚ ਅਫਸਰ ਥੱਕ ਜਾਂਦੇ, ਉਹਨਾਂ ਨੇ ਤੁਹਾਡੇ ਕੋਲੇ ਆ ਕੇ ਬਹਿ ਜਾਣਾ ਤੇ ਬਹਿ ਕੇ ਸਵੇਰ ਤੋਂ ਲੱਗ ਜਾਣਾ। ਮੈਨੂੰ ਲੱਗਦਾ ਆਪਾਂ ਵੀ ਥੱਕ ਜਾਈਦਾ ਸੀ, ਪਰ ਉਹ ਨਹੀਂ ਥੱਕਦੇ ਸੀ। ਉਹਨਾਂ ਮਿਸ਼ਨ ਸੀ। ਮੈਂ ਮੈਨੂੰ ਯਾਦ ਹੈ ਆ ਬਾਦਲ ਸਾਹਿਬ ਜਦੋਂ ਪਿਛਲੇ ਇਲੈਕਸ਼ਨ ਹਾਰੇ, ਮੈਨੂੰ ਬੜਾ, ਮੈਂ ਵੀ ਆਪਣਾ ਅਪਸੈਟ ਸੀ। ਮੈਨੂੰ ਆਪਣੀ ਹਾਰ ਦਾ ਅਪਸੈਟ ਦੁੱਖ ਨਹੀਂ ਸੀ, ਮੈਨੂੰ ਉਹਨਾਂ ਦੀ ਹਾਰ ਦਾ ਕਿ ਮੈਂ ਸਮਝਿਆ ਕਿ ਯਾਰ ਉਹਨਾਂ ਨੂੰ ਖੜਾ ਹੀ ਨਹੀਂ ਕਰਨਾ ਹੋਣਾ ਸੀ। ਤੇ ਮੈਂ ਆਪਣੇ ਕਮਰੇ 'ਚ ਬੈਠਾ ਬੜਾ ਉਦਾਸ ਸੀ। ਗਿਆਰਾਂ ਵਜੇ ਗਿਆਰਾਂ ਵਜੇ ਰਿਜ਼ਲਟ ਪਤਾ ਲੱਗਿਆ ਸੀ, ਬਾਰਾਂ ਵਜੇ ਮੇਰੇ ਕੋਲੇ ਹੌਲੀ ਹੌਲੀ ਤੁਰਦੇ ਮੇਰੇ ਕਮਰੇ 'ਚ ਆ ਕੇ ਪੁੱਛਿਆ ਕੀ ਹੈ ਵੀ ਸੁਖਬੀਰ ਦਾ ਪਿਆ ਮੰਜੇ ਤੇ। ਮੈਨੂੰ ਆ ਕੇ ਕਹਿੰਦੇ ਆ ਜਿਹੜਾ ਹੈਗਾ ਯੂਕਰੇਨ, ਆਦਿ ਨਾਲ ਹੀ ਸੀ, ਨਾਲ ਹੀ ਬੈਠੇ, ਕਹਿੰਦੇ ਯੂਕਰੇਨ ਦਾ ਰਾਸ਼ਟਰਪਤੀ ਦੀ ਫੋਟੋ ਮਿਲ ਜੂ। ਮੈਂ ਤਾਂ ਮੈਂ ਕਿਹਾ ਇੱਥੇ ਤਾਂ ਹਾਰੇ ਪਏ, ਤੁਹਾਨੂੰ ਯੂਕਰੇਨ ਦੀ ਰਾਸ਼ਟਰਪਤੀ ਦੀ ਫੋਟੋ ਚਾਹੀਦੀ ਹੈ। ਮੈਂ ਕਿਹਾ ਜੀ ਮੈਂ ਕਿਹਾ ਜੀ ਮੈਂ ਮੈਨੂੰ ਕਿਤੋਂ ਇੱਧਰ ਮੂਡ ਆਫ ਹੋਇਆ ਪਿਆ, ਤੁਸੀਂ ਯੂਕਰੇਨ ਦੀ। ਕਹਿੰਦਾ ਮੈਨੂੰ ਚਾਹੀਦੀ ਹੈ। ਮੈਂ ਕਿਹਾ ਤੁਹਾਨੂੰ ਕਿਉਂ ਚਾਹੀਦੀ ਹੈ, ਇੱਥੇ ਤਾਂ ਸਾਰੇ ਹਾਰੇ ਪਏ, ਤੁਸੀਂ ਵੀ ਹਾਰ ਗਏ ਤੇ ਮੈਂ ਵੀ ਹਾਰ ਗਿਆ। ਉਹ ਕਹਿੰਦੇ ਮੈਂ ਆਪਣੇ ਕਮਰੇ 'ਚ ਲਾਉਣੀ ਹੈ। ਮੈਂ ਕਿਹਾ ਆਪਾਂ ਕੋਈ ਕਿਸੇ ਦੀ ਫੋਟੋ ਲਾਉਣੀ ਹੈ, ਮਹਾਂਪੁਰਖ ਦੀ ਲਾਉਣੀ ਹੈ, ਤੇ ਯੂਕਰੇਨ ਦੀ ਰਾਸ਼ਟਰਪਤੀ ਦੀ। ਮੈਂ ਕਿਹਾ ਕਿਉਂ ਲਾਉਣੀ ਹੈ? ਕਹਿੰਦੇ ਦੇਖ ਲਓ, ਉਹ ਬੰਦਾ ਬੜਾ ਮੈਂ ਦੇਖਿਆ, ਭਾਵੇਂ ਉਹਨੂੰ ਪਤਾ ਹੈ ਮੈਂ ਜੰਗ ਲੱਗ ਹਾਰ ਰਿਹਾ, ਮੈਂ ਰਸ਼ੀਆ ਨਾਲ ਲੜ ਰਿਹਾ, ਐਡਾ ਕੁ ਮੁਲਕ ਹੈ ਮੱਖੀ ਜਿੱਡਾ ਰਸ਼ੀਆ ਦੇ ਸਾਹਮਣੇ। ਕਹਿੰਦਾ ਪਰਵਾਹ ਨਹੀਂ ਕਰ ਰਿਹਾ, ਡਟ ਕੇ ਲੜ ਰਿਹਾ। ਉਹ ਇੱਕ ਸੁਨੇਹਾ ਦੇਣਾ ਚਾਹੁੰਦੇ ਸੀ ਮੈਨੂੰ। ਕਹਿੰਦੇ ਹਾਰ ਦਾ ਕੀ ਫਰਕ ਪੈਂਦਾ, ਤੂੰ ਦੇਖ ਕਿੱਡਾ, ਉਹਨੂੰ ਪਤਾ ਕਿ ਮੈਂ ਮਰ ਜਾਣਾ। ਉਦੋਂ ਦਾ ਕੋਈ ਅਮਰੀਕਾ ਅਮਰੂਕਾ ਨੇ ਅਸਲਾ ਨਹੀਂ ਦਿੱਤਾ ਸੀ, ਉਦੋਂ ਤਾਂ ਇਕੱਲਾ ਉਹਨਾਂ ਕੋਲ ਹੀ ਸੀ, ਦੋ ਥੋੜਾ ਮੋਟਾ ਜਿਹਾ ਰਸ਼ੀਆ ਨੂੰ ਪੈ ਗਿਆ ਸੀ ਮਗਰ ਉਹਨਾਂ ਦੇ। ਉਹਨੂੰ ਪਤਾ ਸੀ ਪੱਕਾ ਮਰਨਾ, ਪਰ ਉਹਨੇ ਦਿਲ ਨਹੀਂ ਛੱਡਿਆ, ਲੜਾਈ ਲੜਦਾ ਰਿਹਾ। ਉਹ ਫਿਰ ਮੈਂ ਸੋਚਿਆ ਇੱਕ ਅਗਲੇ ਦਿਨ, ਮੈਂ ਕਿਹਾ ਯਾਰ ਗੱਲ ਤਾਂ ਉਹਨਾਂ ਦੀ ਆਹ ਕਹਿਣ ਦੀ ਸੀ, ਉਹਨਾਂ ਨੇ ਕਿਹੜੇ ਫੋਟੋ ਨਾਲ ਕੀ ਕਰਨਾ। ਤੇ ਅਗਲੇ ਦਿਨ ਮੈਨੂੰ ਕਹਿ ਟੈਲੀਫੋਨ ਕੀਤਾ ਬਲਕਰ ਜਿਹੜੇ ਆਪਣੇ ਸਟਾਫ ਹੈ ਕਿ ਮੈਂ ਧੰਨਵਾਦੀ ਦੌਰਾਨ ਸ਼ੁਰੂ ਕਰਨਾ, ਉਹਦੇ ਬਾਅਦ ਸਾਰਿਆਂ ਦੇ ਘਰੇ ਧੰਨਵਾਦ ਕਰਨਗੇ। ਇਹ ਜਿਹਾ ਬਣਨਾ ਬਹੁਤ ਔਖਾ ਹੈ। ਮੇਰੇ ਵਰਗੇ ਨੂੰ ਗੁੱਸਾ ਚੜ੍ਹਦਾ, ਹਰ ਬੰਦੇ ਨੂੰ ਗੁੱਸਾ ਚੜ੍ਹ ਜਾਂਦਾ ਹੈ ਕਿ ਇੰਨੀ ਸੇਵਾ ਕੀਤੀ, ਪਰ ਨਹੀਂ, ਦੇਖੋ ਇਹ ਜਿਹਾ ਇਨਸਾਨ ਮੈਨੂੰ ਕਈ ਵਾਰ ਦੇਖਦਾ ਹੁੰਦਾ ਲੋਕੀ ਉਬਲਦੇ ਆਉਂਦੇ ਹੁੰਦੇ ਜਿਵੇਂ ਨਾ ਐਕਟਿਵ ਬਾਦਲ ਸਾਹਿਬ ਲੜ ਕੇ ਆਉਣਾ ਹੈ, ਜਦੋਂ ਕਮਰੇ 'ਚ ਵੜ ਗਿਆ ਬਰਫ਼ ਵਾਂਗੂ ਠੰਡਾ ਕਰ ਦਿੰਦੇ।
ਕਰ ਦਿੰਦੇ ਸੀ ਕਿ ਨਹੀਂ? ਹੈਂ? ਜਿਹੜਾ ਕਹਿੰਦਾ ਕਿੰਨੇ ਗੁੱਸੇ ਆਉਂਦਾ ਸੀ, ਮੈਂ ਲੜ ਕੇ ਆਉਣਾ ਬਾਦਲ ਸਾਹਿਬ ਨਾਲ, ਉਹ ਕੰਮ ਹੀ ਭੁੱਲ ਜਾਂਦਾ ਸੀ ਲੜਨਾ ਕਿਹਦੇ ਵਾਸਤੇ ਹੈ। ਇਹ ਜੀ ਸ਼ਖਸੀਅਤ, ਮੈਨੂੰ ਲੱਗਦਾ ਆਪਣਾ ਬਹੁਤ ਵੱਡਾ ਘਾਟਾ ਪੰਜਾਬ ਨੂੰ ਹੋਇਆ। ਮੈਂ ਤੁਹਾਨੂੰ ਸਹੀ ਦੱਸਾਂ, ਪੰਜਾਬ ਉਹਨਾਂ ਨੂੰ ਦਸ ਪੰਦਰਾਂ ਸਾਲ ਹੋਰ ਰਹਿੰਦੇ ਮੁੱਖ ਮੰਤਰੀ, ਆਪਣਾ ਸੂਬਾ ਬਹੁਤ ਅੱਗੇ ਜਾਣਾ ਸੀ। ਅੱਜ ਕੱਲ ਆਪਣੇ ਲੋਕਾਂ ਦੀ ਸੋਚ ਹੀ ਪਤਾ ਨਹੀਂ ਕਿਹੋ ਜਿਹੀ ਹੋ ਗਈ ਹੈ ਕਿ ਆਪਾਂ ਚੰਗੇ ਤੇ ਮਾੜੇ ਦੀ ਪਛਾਣ ਹੀ ਨਹੀਂ ਕਰ ਸਕਦੇ। ਹੁਣ ਮੈਂ ਕੱਲ ਸੋਚ ਰਿਹਾ ਸੀ, ਪਹਿਲੀ ਜੂਨ ਹੈ, ਹੈਂ ਦਰਬਾਰ ਸਾਹਿਬ ਦੇ ਚਾਲੀ ਸਾਲ ਪਹਿਲੇ ਹਮਲਾ ਕੀਤਾ ਕਾਂਗਰਸ ਪਾਰਟੀ ਨੇ, ਤੇ ਕਾਂਗਰਸ ਨੂੰ ਵੋਟਾਂ ਪਾਉਣ ਵਾਲੇ ਸਿੱਖ ਹੀ ਹੈ ਤੇ ਉਹਨਾਂ ਨੂੰ ਜਿਤਾਉਣ ਵਾਲੇ ਸਿੱਖ ਹੈ। ਸੱਤ ਸੀਟਾਂ ਜਿਤਾ ਦੀਆਂ। ਮਾਝੇ ਚ ਅੰਮ੍ਰਿਤਸਰ ਸੀਟ ਸਿੱਖਾਂ ਨੇ ਵੀ ਕਾਂਗਰਸ ਨੂੰ ਜਿਤਾਈ, ਜਿਹਨੇ ਟੈਂਕਾਂ ਤੋਪਾਂ ਨੇ ਉਸੇ ਦਿਨ। ਤੇ ਫਿਰ ਆਪਾਂ ਫਿਰ ਕੀ ਕਹਿ ਸਕਦੇ ਜੇ ਆਪਣੀ ਕੌਮ ਦੀ? ਗੁਰਦਾਸਪੁਰ ਸਾਰਾ ਦੇਖੋ, ਸਾਰਾ ਉਹ ਲੈ ਕੇ ਗਏ, ਸਾਰੇ ਸਿੱਖ ਨੇ, ਮਗਰ ਕਾਂਗਰਸ ਦੇ ਕਾਂਗਰਸ ਦੇ ਕਾਂਗਰਸ। ਫਿਰ ਆਪਾਂ ਆਪਾਂ ਨੂੰ ਪਤਾ ਨਹੀਂ ਕੀ ਹੋ ਕੀ ਗਿਆ। ਫਿਰ ਜੇ ਐਡੀ ਵੱਡੀ ਗੱਲ ਲੋਕੀ ਪੁੱਛਦੇ ਨਹੀਂ, ਫਿਰ ਕੰਮਾਂ ਦੀ ਕਦਰ ਤਾਂ ਕੋਈ ਪੁੱਛਦੇ ਪੁੱਛਣਾ ਨਹੀਂ ਕਿਸੇ ਨੇ। ਹੁਣ ਤੁਸੀਂ ਦੇਖ ਲਓ, ਝਾੜੂ ਵਾਲੇ ਨੇ ਡੱਕਾ ਨਹੀਂ ਤੋੜਿਆ। ਆਪਾਂ ਨੂੰ ਸਮਝਣ ਦੀ ਲੋੜ ਹੈ ਕਿ ਕਿਉਂ ਕਿਉਂ ਆਪਣਾ ਸੂਬਾ ਪਿੱਛੇ ਜਾ ਰਿਹਾ ਹੈ। ਸੂਬਾ ਆਪਣੀ ਜਨਤਾ ਦੀ ਸੋਚ ਕਰਕੇ ਆਪਾਂ ਮੈਰਿਟ ਤੇ ਫੈਸਲਾ ਕਰ ਨਹੀਂ ਰਹੇ, ਚੰਗੇ ਤੇ ਮਾੜੇ ਦੀ ਆਹੀ ਨਹੀਂ ਪਛਾਣਦੇ ਕਿ ਆਪਣਾ ਦੁਸ਼ਮਣ ਕੌਣ ਹੈ। ਦੁਸ਼ਮਣ ਨੂੰ ਤਕੜਾ ਕਰੀ ਜਾਣਾ ਤੇ ਜਿਹੜਾ ਕੰਮ ਕਰਦਾ ਉਹਨੂੰ ਥੱਲੇ ਲਾਉਣਾ, ਜਿਹੜੇ ਲਾਰੇ ਲਾਉਂਦਾ ਉਹਨੂੰ ਅੱਗੇ ਕਰਨਾ। ਇਹ ਜੀ ਸਿਆਸਤ ਨੇ ਹੀ ਆਪਾਂ ਨੇ ਸੂਬੇ ਨੂੰ ਮਾਰਿਆ। ਪਰ ਲੰਬੀ ਸਿਆਸਤ ਦੀ ਗੱਲਾਂ ਬਾਅਦ ਕਰਾਂਗੇ, ਪਰ ਤੁਹਾਡਾ ਦਿਲੋਂ ਧੰਨਵਾਦ ਕਰਦਾ। ਮੈਂ ਕਹਿੰਦਾ ਕਿ ਸਾਰੇ ਜਿੱਤੇ। ਅੱਛਾ, ਇੱਕ ਹੋਰ ਗੱਲ ਯਾਰ, ਤੁਸੀਂ ਐਤਕੀਂ ਨਾ ਨਜ਼ਾਰਾ ਇੱਕ ਹੋਰ ਵੀ ਲੈ ਲਿਆ। ਤੁਸੀਂ ਬੰਦੂਕਾਂ ਆਪਣੇ ਇੱਕ ਦੂਜੇ ਨਾਲ ਨਹੀਂ ਕੱਟੀਆਂ, ਦੂਜੇ ਵਿਰੋਧੀਆਂ 'ਚ ਰੱਖੀਆਂ ਐਤਕੀਂ, ਜਿਹੜੀ ਬਹੁਤ ਵੱਡੀ ਗੱਲ ਹੈ, ਹੈਂ? ਕਿਉਂਕਿ ਪਹਿਲੇ ਤਾਂ ਪਹਿਲੇ ਤਾਂ ਮੈਨੂੰ ਲੱਗਦਾ ਪਹਿਲੇ ਪੰਦਰਾਂ ਕੁ ਦਿਨ ਇਲੈਕਸ਼ਨ ਦੇ ਇੱਕ ਦੂਜੇ ਨੂੰ ਮਾਰਨ ਤੇ ਲੱਗ ਜਾਂਦੇ, ਫਿਰ ਮਸਾਂ ਹੌਲੀ ਹੌਲੀ ਕਰੀਦੀਆਂ ਹੈ, ਹੈਂ? ਪਰ ਐਤਕੀਂ ਪਹਿਲੇ ਹੀ ਐ ਰੱਖੀਆਂ ਸੀ ਤੁਸੀਂ। ਅੱਛਾ, ਨਾਲੇ ਦੱਸਾਂ ਕੀ ਹੈ ਯਾਰ, ਪਰਿਵਾਰ ਤਾਂ ਭਾਈ ਲੜ ਕੇ ਕਰਾਂਗੇ ਕੀ ਇੱਕ ਦੂਜੇ ਨਾਲ? ਉੱਥੇ ਹੀ ਹੋਣਾ ਹੈ, ਉੱਥੇ ਹੀ ਘਰ ਆਉਣਾ ਹੈ, ਉੱਥੇ ਹੀ ਰੋਟੀ ਖਾਣੀ ਹੈ, ਉੱਥੇ ਹੀ ਆਪਾਂ ਆਉਣਾ ਹੈ। ਜੇ ਆਉਣਾ ਹੀ ਉੱਥੇ ਹੈ, ਫਿਰ ਲੜੀਏ ਕਿਸ ਵਾਸਤੇ ਯਾਰ? ਮੈਂ ਤੁਹਾਨੂੰ ਇੰਨਾ ਦੱਸਦਾ, ਤੁਹਾਨੂੰ ਕੋਈ ਤਕਲੀਫ ਹੋਏ, ਕੋਈ ਕੁਛ ਹੋਏ, ਅਸੀਂ ਤੁਹਾਡੇ ਨਾਲ ਖੜੇ ਹਾਂ।
ਮੈਂ ਲੱਗਦਾ ਐਕਟੀ ਨਾ ਤੁਸੀਂ ਜਿਵੇਂ ਤੁਹਾਡੇ ਮਨ 'ਚ ਮੈਨੂੰ ਲੱਗਦਾ ਸੀ ਕੋਈ ਗੁੱਸਾ ਹੈ ਕਿ ਬਾਪੂ ਬਾਦਲ ਨੂੰ ਇਸ ਬੰਦੇ ਨੇ ਹਰਾਇਆ ਹੈ, ਉਹ ਮੈਨੂੰ ਲੱਗਦਾ ਗੁੱਸਾ ਤੁਸੀਂ ਮੇਥੋਂ ਨਾਲ ਮੇਥੋਂ ਜ਼ਿਆਦਾ ਗੁੱਸਾ ਤੁਹਾਡੇ 'ਚ ਸੀ ਮੈਨੂੰ ਲੱਗਦਾ, ਤੇ ਤੁਸੀਂ ਐ ਪੈ ਗਏ ਚਿੰਬੜ ਕੇ ਜੇ ਫੌਜਾਂ ਹੁੰਦੀਆਂ ਨੇ। ਦੇਖੋ ਤੁਸੀਂ ਨਾ ਮੈਂ ਦੇਖਿਆ ਨਾ ਬੀਬਾ ਜੀ ਨੇ, ਤੁਸੀਂ ਆਪਣੇ ਆਹ ਹਲਕੇ ਨੇ ਆਪ ਹੀ ਇਲੈਕਸ਼ਨ ਲੜਿਆ, ਕੋਈ ਅਸੀਂ ਤਾਂ ਹੈ ਨਹੀਂ ਸੀ, ਤੁਸੀਂ ਲੜਿਆ। ਜਿਹੜੀ ਵੱਡੀ ਗੱਲ ਹੈ ਤੁਸੀਂ ਲੜਿਆ। ਤੇ ਬੀਬੀਆਂ ਦਾ ਬਹੁਤ ਧੰਨਵਾਦ ਨੇ, ਬੀਬੀਆਂ ਆਪਣੇ ਐਕਟੀ ਨਾ ਜੇ ਫੌਜਾਂ ਅਟੈਕ ਹੁੰਦਾ, ਬੀਬੀਆਂ ਦਾ ਇੱਧਰੋਂ ਅਟੈਕ ਸੀ, ਮੁੰਡਿਆਂ ਦਾ ਇੱਧਰ ਸੀ, ਬਜ਼ੁਰਗਾਂ ਨੇ ਆਪਣੇ ਅਟੈਕ ਕੀਤੇ ਸੀ। ਮੈਂ ਉਹਨਾਂ ਨੂੰ ਦੁਸ਼ਮਣ ਨੂੰ ਖੰਘਣ ਹੀ ਨਹੀਂ ਦਿੱਤਾ, ਪਤਾ ਹੀ ਲੱਗਿਆ ਕਿੱਥੋਂ ਗੋਲੀਆਂ ਵੱਜੀ ਜਾਂਦੀਆਂ। ਹਾਂਜੀ, ਆਪਾਂ ਲੰਬੀ ਵਾਲੇ ਘਰ ਬਹਿਣਾ ਕਿ ਜਿੰਨਾ ਤੱਕ ਰੋਟੀ ਖਵਾਈ ਜਾਓ, ਜਿੰਨਾ ਤੱਕ ਵੋਟ ਨਹੀਂ ਪਾਉਂਦੇ ਤੁਸੀਂ। ਜੋ ਜਥੇਬੰਦੀ ਅਕਾਲੀ ਦਲ ਕੋਲੇ ਹੈ, ਇਹ ਜੀ ਜਥੇਬੰਦੀ ਕਿਸੇ ਕੋਲੇ ਨਹੀਂ। ਜੇ ਜੇ ਮਰਜ਼ੀ ਬੜੇ ਆਪਣੇ ਕੋਲੇ ਹੈ, ਇਹ ਜੇ ਮਰਜ਼ੀ ਬੜੇ ਕਿਸੇ ਕੋਲੇ ਨਹੀਂ ਹੈ। ਤੇ ਇਸ ਕਰਕੇ ਆ ਢਾਈ ਸਾਲ ਮੈਂ ਤਾਂ ਪੂਰੇ ਪੰਜਾਬ ਜਾਣਾ ਪੈਣਾ, ਤੁਸੀਂ ਵੀ ਆ ਜਿਹੜਾ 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 ਬਠਿੰਡਾ, ਪਾਲਣ, ਮੁਕਤਸਰ ਸਾਰਾ ਨੇੜੇ ਤੇੜੇ ਲੰਬੀ ਵਾਲਿਓ, ਜੇ ਤੁਸੀਂ ਮੁੱਖ ਮੰਤਰੀ ਬਣਨਾ, ਉਹ ਟੌਰ ਦੇਖਣੀ ਹੈ ਜਿਵੇਂ ਪਹਿਲੇ ਸੀ, ਤੇ ਫਿਰ ਤੁਸੀਂ ਆ ਵੀਹ ਪੱਚੀ ਹਲਕੇ ਤਾਂ ਤੁਸੀਂ ਸੰਭਾਲ ਕੇ ਰੱਖਣੇ ਆ ਸਾਰਿਆਂ ਨਾਲ। ਜਿੱਥੇ ਰਿਸ਼ਤੇਦਾਰੀ ਕਰਨੀ ਆ ਦੇਖਣਾ ਹਿਸਾਬ ਨਾਲ ਦੇਖਣੀ ਆ, ਫਿਰ ਤੋੜ ਕੇ ਹੀ ਆਉਣਾ ਇਹਨੂੰ, ਹੈਂ? ਕਿਸੇ ਨੂੰ ਸੁੱਕਾ ਟੱਪਣ ਨਹੀਂ ਦੇਣਾ, ਦੇਖਣਾ ਕਿ ਆ ਇਹਨਾਂ ਦੇ ਅਕਾਲੀ ਬਣਾਉਣਾ ਹੀ ਬਣਾਉਣਾ ਆਪਾਂ। ਮਿਸ਼ਨ ਸਤਾਈ ਤੇ ਆਪਣਾ ਬਾਈ ਇਲੈਕਸ਼ਨ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ।